ਗਉੜੀ ਮਹੱਲਾ ਪੰਜਵਾ। ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ,
ਤੂੰ ਮਹਾਰਾਜ ਸਰਬ ਕਲਾ ਸਮਰੱਥ ਹੈ, ਤੁਸੀਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਸੁਆਮੀ ਹੋ।
ਸਭ ਕਿਛ ਤੁਮ ਤੇ ਤੂੰ ਅੰਤਰ ਜਾਮੀ।
ਸਭ ਕੁਝ ਮਹਾਰਾਜ ਤੇਰੇ ਕੋਲੋਂ ਸਭ ਜੀਆਂ ਨੂੰ ਪ੍ਰਾਪਤ ਹੋਇਆ, ਤੁਸੀਂ ਸਾਰਿਆਂ ਦੇ ਅੰਦਰਲੇ ਜਾਣਨ ਵਾਲੇ ਪ੍ਰੇਰਕ ਹੋ।
ਪਾਰ ਬ੍ਰਹਮ ਪੂਰਨ ਜਨ ਓਟ,
ਹੇ ਪਾਪਾਂ ਪੁੰਨਾਂ ਤੋਂ ਪਾਰ, ਹੇ ਬ੍ਰਹਮ ਵਿਆਪਕ, ਹੇ ਸਾਰਿਆਂ ਦੇ ਸਦ ਹੀ ਸਦ ਪੇਟ ਕੋ ਪੋਖਣ ਹਾਰੇ, ਪੂਰਤੀ ਕਰਨ ਵਾਲੇ, ਆਪ ਜਨਾਂ ਦੀ ਓਟ ਟੇਕ ਹੋ, ਆਸਰਾ ਹੋ।
ਤੇਰੀ ਸਰਣ ਉਦਰਹਿ ਜਨ ਕੋਟ।
ਹੇ ਮਹਾਰਾਜ, ਤੇਰੀ ਸ਼ਰਨ ਕਰਕੇ ਕਰੋੜਾਂ ਪਾਪਾਂ ਤੋਂ ਤੇਰੇ ਪਿਆਰੇ ਉਧਰ ਜਾਂਦੇ ਹਨ, ਕਰੋੜਾਂ ਹੀ ਜਨ ਉਧਰ ਗਏ ਆਪ ਦੀ ਸ਼ਰਨ ਲੈ ਕੇ।
ਰਹਾਉ ਜੇਤੇ ਜੀਅ ਤੇਤੇ ਸਭ ਕੋ ਤੇਰੇ,
ਜਿੰਨੇ ਮਹਾਰਾਜ ਜੀ ਜੰਤ ਪੈਦਾ ਕੀਤੇ ਸਾਰੇ ਆਪ ਕੇ ਹੀ ਪੈਦਾ ਕੀਤੇ ਹੋਏ ਹਨ।
ਤੁਮਰੀ ਕਿਰਪਾ ਤੇ ਸੂਖ ਘਨੇਰੇ।
ਇਹ ਤੁਹਾਡੀ ਕਿਰਪਾ ਕਰਕੇ ਸਾਰਿਆਂ ਨੂੰ ਘਣੇ ਸੁੱਖ ਪ੍ਰਾਪਤ ਹੋ ਰਹੇ, ਜੋ ਕਿਸੇ ਨੂੰ ਸੁੱਖ ਪ੍ਰਾਪਤ ਹੋ ਰਿਹਾ ਹੈ।
ਜੋ ਕਿਛ ਵਰਤੈ ਸਭ ਤੇਰਾ ਭਾਣਾ,
ਜੋ ਕੁਝ ਵਰਤਾਰਾ ਵਰਤ ਰਿਹਾ ਮਹਾਰਾਜ ਆਪਦੀ ਰਜਾ ਵਿੱਚ ਹੀ ਵਰਤ ਰਿਹਾ ਹੈ, ਭਾਣੇ ਅਨੁਸਾਰ ਹੀ ਹੈ।
ਹੁਕਮ ਬੂਝੈ ਸੋ ਸੱਚ ਸਮਾਣਾ।
ਜਿਹੜਾ ਆਪਦੀ ਰਜਾ ਨੂੰ ਬੁੱਝ ਲੈਂਦਾ ਉਹ ਸੱਚ ਸਰੂਪ 'ਚ ਸਮਾ ਜਾਂਦਾ ਹੈ।
ਕਰ ਕਿਰਪਾ ਦੀਜੈ ਪ੍ਰਭ ਦਾਨ,
ਹੇ ਸੱਚੇ ਪਾਤਸ਼ਾਹ, ਕਿਰਪਾ ਕਰਕੇ ਵਾਹਿਗੁਰੂ ਜੀ ਆਪਣਾ ਦਾਨ ਇਹ ਬਖਸ਼ੋ।
ਨਾਨਕ ਸਿਮਰੈ ਨਾਮ ਨਿਧਾਨ।
ਆਪਦੇ ਨਾਮ ਦੇ ਖਜ਼ਾਨੇ ਨੂੰ ਪ੍ਰਾਪਤ ਕਰਕੇ ਅਸੀਂ Simran ਕਰਦੇ ਰਹੀਏ, ਐਸੀ ਕਿਰਪਾ ਕਰੋ ਸਤਿਗੁਰੂ ਜੀ ਜਾਚ ਦੱਸਦੇ ਹਨ।
ਗਉੜੀ ਮਹੱਲਾ ਪੰਜਵਾ। ਤਾ ਕਾ ਦਰਸ ਪਾਈਐ ਵਡ ਭਾਗੀ,
ਉਹਨਾਂ ਪਿਆਰਿਆਂ ਗੁਰਮੁਖਾਂ ਦਾ ਵੱਡਿਆਂ ਭਾਗਾਂ ਕਰਕੇ ਦਰਸ਼ਨ ਪਾਈਦਾ ਹੈ,
ਜਾ ਕੀ RAM ਨਾਮ ਲਿਵ ਲਾਗੀ।
ਜਿਨ੍ਹਾਂ ਦੀ ਰਾਮ ਪਰਮੇਸ਼ਰ ਦੇ ਨਾਮ ਵਿੱਚ ਭਾਈ ਬਿਰਤੀ ਜੁੜ ਚੁੱਕੀ ਹੈ ਬ੍ਰਹਮਾਕਾਰ ਹੋ ਕਰਕੇ,
ਜਾ ਕੈ ਹਰ ਵਸਿਆ ਮਨ ਮਾਹੀ,
ਜਿਨ੍ਹਾਂ ਦੇ ਮਨ 'ਚ ਗੁਰਸਿੱਖੋ ਅਕਾਲ ਪੁਰਖ ਹਰੀ ਵਸ ਗਿਆ ਹੈ।
ਤਾ ਕਉ ਦੁਖ ਸੁਪਨੈ ਭੀ ਨਾਹੀ।
ਉਹਨਾਂ ਨੂੰ ਜਾਗਦਿਆਂ ਤੱਕ ਕੀ ਦੁੱਖ ਹੋਣਾ, ਸੁਪਨੇ 'ਚ ਵੀ ਦੁੱਖ ਨਹੀਂ ਹੁੰਦਾ, ਸੁਪਨੇ ਸੰਸਾਰ ਵਿੱਚ ਦੁੱਖ ਨਹੀਂ ਉਹਨਾਂ ਨੂੰ ਕੋਈ ਪ੍ਰਤੀਤ ਹੁੰਦਾ ਹੈ।
ਰਹਾਉ ਸਰਬ ਨਿਧਾਨ ਰਾਖੇ ਜਨ ਮਾਹੇ,
ਸਾਰੇ ਖਜ਼ਾਨੇ ਜਨਾਂ ਦੇ ਹਿਰਦੇ ਵਿੱਚ ਸੱਚੇ ਪਾਤਸ਼ਾਹ ਰੱਖੇ ਹੋਏ ਹਨ।
ਤਾ ਕੈ ਸੰਗ ਕਿਲਵਿਖ ਦੁਖ ਜਾਹੇ।
ਐਸੇ ਗੁਰਮੁਖਾਂ ਦੀ ਸੰਗਤ ਕਰਨੇ ਕਰਕੇ ਨੌ ਨਿਧੀਆਂ ਨਵਦਾ ਭਗਤੀ ਆਦਿਕ ਵੀ ਸਾਰੇ ਖਜ਼ਾਨੇ ਉਹਨਾਂ ਦੇ ਹਿਰਦੇ 'ਚ ਰੱਖੇ ਹੋਏ ਹੈ, ਜਨਾਂ ਦੇ ਸੰਗਤ ਵਿੱਚ ਰੱਖੇ ਹੈ। ਉਹਨਾਂ ਦੀ ਸੰਗਤ ਕਰਕੇ ਕਿਲ ਵੇਖੋ ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕੈਲੀ ਘਾਤ ਕਾ ਨਿਕਾਨ ਚਾਰੀ ਕਾ ਧਾਨ, ਇਹ ਵੀ ਚਲੇ ਜਾਂਦੇ। ਬ੍ਰਾਹਮਣ ਗਿਆਨੀ ਬ੍ਰਾਹਮਣ ਨੂੰ ਮਾਰਨਾ ਜਿਹੜਾ ਹੈ, ਅਤੇ ਕੈੜੀ ਗਊ ਨੂੰ ਜਿਹੜਾ ਮਾਰਨਾ ਹੈ ਅਤੇ ਕੰਨਿਆ ਨੂੰ ਜਿਹੜਾ ਮਾਰਨਾ, ਅਨਾਚਾਰੀ ਦਾ ਧਾਨ ਖਾਣਾ, ਜਾਂ ਕੀ ਰਹਿਤ ਨ ਜਾਣੀਏ ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਜਾਂ ਹੋਰ ਹਿੰਦੂ ਪੁਸਤਕਾਂ ਵਿੱਚ ਇਹ ਚਾਰ ਹੋਰ ਕਿਲਵਿਖ ਦੱਸੇ ਹਨ। ਉਹਨਾਂ ਨੇ ਕਿਹਾ ਇੱਕ ਤਾਂ ਬ੍ਰਾਹਮਣ ਨੂੰ ਮਾਰਨਾ, ਇੱਕ ਗਊ ਨੂੰ ਕਤਲ ਕਰਨਾ, ਇੱਕ ਲੜਕੀ ਨੂੰ ਕਤਲ ਕਰਨਾ ਤੇ ਇੱਕ ਗੁਰਤਲਪਾ ਗਮਨ ਕਰਨਾ ਤੇ ਸ਼ਰਾਬ ਪੀਣੀ, ਚੋਰੀ ਕਰਨੀ, ਸੋਨੇ ਦੀ ਚੋਰੀ, ਇਤਿਆਦਿ ਕੋ ਮੰਨੇ ਹਨ ਇਹ।
ਤਾ ਕੈ ਸੰਗ ਕਿਲਵਿਖ ਦੁਖ ਜਾਹੇ।
ਉਹਨਾਂ ਦੀ ਸੰਗਤ ਕਰਕੇ ਚਾਰ ਪ੍ਰਕਾਰ ਦੇ ਜਿਹੜੇ ਪਾਪ ਆ, ਇਹਨਾਂ ਦੇ ਦੁੱਖ ਸਭ ਚਲੇ ਜਾਂਦੇ ਹਨ, ਪਾਪ ਵੀ ਮਿਟ ਜਾਂਦੇ ਹਨ।
ਜਨ ਕੀ ਮਹਿਮਾ ਕਥੀ ਨਾ ਜਾਏ।
ਮਹਾਰਾਜ ਦੇ ਜਿਹੜੇ ਪਿਆਰੇ ਜਨ, ਉਹਨਾਂ ਦੀ ਮਹੱਤਤਾ ਕਹੀ ਨਹੀਂ ਜਾ ਸਕਦੀ।
ਪਾਰ ਬ੍ਰਹਮ ਜਨ ਰਹਿਆ ਸਮਾਏ।
ਪਾਰਬ੍ਰਹਮ ਪਰਮੇਸ਼ਰ ਆਪਦੇ ਜਨਾਂ 'ਚ ਹੀ ਸਮਾ ਰਿਹਾ, ਮਿਲ ਰਿਹਾ ਹੈ। ਜਨ ਜਿਹੜੇ ਪਾਰਬ੍ਰਹਮ ਵਿੱਚ ਸਮਾ ਰਿਹਾ ਹੈ।
ਕਰ ਕਿਰਪਾ ਪ੍ਰਭ ਬਿਨੋ ਸੁਨੀਜੈ।
ਕਿਰਪਾ ਕਰਕੇ ਸੱਚੇ ਪਾਤਸ਼ਾਹ ਸਾਡੀ ਇਹ ਬੇਨਤੀ ਸੁਣ ਲਓ ਆਪ।
ਦਾਸ ਕੀ ਧੂਰ ਨਾਨਕ ਕਉ ਦੀਜੈ।
ਸਤਿਗੁਰੂ ਨਾਨਕ ਜੀ ਜਾਚ ਦੱਸਦੇ ਹਨ, ਹੇ ਗੁਰਸਿੱਖ ਨੂੰ ਬੇਨਤੀ ਕਰ, ਮੈਨੂੰ ਆਪਦੇ ਸੇਵਕਾਂ ਦੀ ਧੂੜ ਦੇਣਾ ਕਰੋ, ਬਖਸ਼ਿਸ਼ ਕਰੋ।
ਗਉੜੀ ਮਹੱਲਾ ਪੰਜਵਾ। ਹਰ ਸਿਮਰਤ ਤੇਰੀ ਜਾਏ ਬਲਾਏ।
ਇਹ ਭਾਈ ਹਰੀ ਦਾ Simran ਕਰਕੇ ਹੀ ਕਹਿੰਦੇ ਜੀ ਮੈਨੂੰ ਬਲਾ ਚਿੰਬੜ ਜਾਂਦੀ ਹੈ, ਕੋਈ ਕਹਿੰਦਾ ਭੂਤ ਚਿੰਬੜਿਆ ਹੈ, ਕੋਈ ਕਹਿੰਦੀ ਛਾਇਆ ਹੁੰਦੀ ਹੈ, ਕੋਈ ਕਿਸੇ ਨੂੰ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਅਵਿਦਿਆ ਦੀ ਬਲਾ ਚਿੰਬੜੀ ਹੋਈ ਹੈ। ਸੋ ਮਹਾਰਾਜ ਕਹਿੰਦੇ ਹਰੀ ਦਾ Simran ਕਰਨੇ ਕਰਕੇ ਤੇਰੀ ਮੌਤ ਰੂਪੀ ਬਲਾ ਵੀ, ਅਵਿਦਿਆ ਰੂਪੀ ਬਲਾ ਵੀ, ਤ੍ਰਿਸ਼ਨਾ ਰੂਪੀ ਬਲਾ ਵੀ ਸਭ ਚਲੀ ਜਾਏਗੀ।
ਸਰਬ ਕਲਿਆਣ ਵਸੈ ਮਨ ਆਏ।
ਸਾਰੀਆਂ ਕਲਿਆਣਾ, ਸ਼ਲੋਕ, ਸਮੀਰ, ਸਰੂਪ, ਜੋ ਬਕੁੰਠ ਦੀਆਂ ਮੁਕਤੀਆਂ, ਕੈਵਲ ਮੁਕਤੀ, ਵਿਦੇਹ ਮੁਕਤੀ, ਜੀਵਨ ਮੁਕਤੀ ਆਦਿਕ ਸਾਰੀਆਂ ਕਲਿਆਣਾ ਪ੍ਰਾਪਤ ਹੋ ਜਾਣਗੀਆਂ। ਤੇਰੇ ਮਨ ਵਿੱਚ ਆ ਕੇ ਵਸ ਜਾਵੇਗਾ ਜਦੋਂ ਪਰਮੇਸ਼ਰ।
ਭਜ ਮਨ ਮੇਰੇ ਏਕੋ ਨਾਮ।
ਹੇ ਮੇਰੇ ਪਿਆਰੇ ਮਨਾ, ਇੱਕੋ ਹੀ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਨਾਮ ਜਪਣਾ ਕਰ, ਭਜਣਾ ਕਰ।
ਜੀ ਤੇਰੇ ਕੈ ਆਵੈ ਕਾਮ।
ਇਹ ਤੇਰੇ ਜੀਵ ਦੇ ਪਰਲੋਕ ਦੇ ਅੰਦਰ ਕੰਮ ਆਵੇਗਾ।
ਰਹਾਉ ਰੈਣ ਦਿਨਸ ਗੁਣ ਗਾਉ ਅਨੰਤਾ।
ਰਾਤ ਨੇ ਅੰਤ ਤੋਂ ਰਹਿਤ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ।
ਗੁਰ ਪੂਰੇ ਕਾ ਨਿਰਮਲ ਮੰਤਾ।
ਇਹ ਪੂਰਨ ਗੁਰਾਂ ਦਾ ਸਾਰੀਆਂ ਮੈਲਾਂ ਤੋਂ ਰਹਿਤ ਕਰਨ ਵਾਲਾ ਮੰਤਰ ਉਪਦੇਸ਼ ਹੈ, ਇਹਨੂੰ ਧਾਰਨ ਕਰ।
ਛੋੜ ਉਪਾਵ ਏਕ ਟੇਕ ਰਾਖ।
ਹੋਰ ਯਤਨ ਜਿਹੜੇ ਕਰਨੇ ਸਭ ਉਹਨਾਂ ਤੋਂ ਨਿਰਾਸ਼ਾ ਹੋ ਜਾਏ, ਉਪਾਅ ਛੱਡ ਕੇ ਅਕਾਲ ਪੁਰਖ ਦੀ ਓਟ ਰੱਖ ਹਿਰਦੇ ਵਿੱਚ।
ਮਹਾ ਪਦਾਰਥ ਅੰਮ੍ਰਿਤ ਰਸ ਚਾਖ।
ਇਹ ਸਾਰਿਆਂ ਪਦਾਰਥ ਚੋਂ ਵੱਡਾ ਪਦਾਰਥ ਅੰਮ੍ਰਿਤ ਨਾਮ ਰਸ ਹੈ। ਪ੍ਰੇਮ ਨਾਲ ਚਖਣਾ ਕਰ, ਧਾਰਨਾ ਕਰ।
ਬਿਖਮ ਸਾਗਰ ਤੇ ਜਨ ਤਰੇ।
ਇਹ ਕਠਨ ਜਿਹੜਾ ਸੰਸਾਰ ਸਮੁੰਦਰ ਉਹ ਪੁਰਖ ਜਨ ਤਰੇ ਹਨ।
ਨਾਨਕ ਜਾ ਕਉ ਨਦਰ ਕਰੇ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ,
ਗਉੜੀ ਮਹੱਲਾ ਪੰਜਵਾ। ਹਿਰਦੈ ਚਰਨ ਕਮਲ ਪ੍ਰਭ ਧਾਰੇ।
ਜਿਨ੍ਹਾਂ ਨੇ ਹਿਰਦੇ 'ਚ ਚਰਨ ਕਮਲ ਵਾਹਿਗੁਰੂ ਦੇ ਧਾਰਨ ਕੀਤੇ ਹੈ,
ਪੂਰੇ ਸਤਿਗੁਰ ਮਿਲ ਨਿਸਤਾਰੇ।
ਉਹ ਪੂਰਿਆਂ ਗੁਰਾਂ ਦੇ ਨਾਲ ਮਿਲੇ ਹਨ। ਪੂਰਿਆਂ ਗੁਰਾਂ ਨਾਲ ਮਿਲ ਕਰਕੇ ਹਿਰਦੇ ਚਰਨ ਕਮਲ ਮਹਾਰਾਜ ਧਾਰੇ ਹੈ। ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਨਿਸਤਾਰਤਾ, ਤਾਰਤਾ ਸੰਸਾਰ ਤੋਂ।
ਗੋਬਿੰਦ ਗੁਣ ਗਾਵੋ ਮੇਰੇ ਭਾਈ।
ਹੇ ਮੇਰੇ ਭਰਾਵੋ, ਤੁਸੀਂ ਗੁਰ ਭਾਈ ਹੋ ਸਾਡੇ ਚੇਤਨਾ ਸੋਹਣੇ ਕਰਕੇ। ਗੋਬਿੰਦ ਅਸੀਂ ਕਿਸੇ ਨੂੰ ਚੇਲਾ ਚਾਲਾ ਨਹੀਂ ਆਪਣਾ ਕਹਿੰਦੇ, ਤੁਸੀਂ ਹੋ ਭਾਈ। ਹੇ ਮੇਰੇ ਭਰਾਵੋ, ਇੱਕ ਸੰਤਾ ਮਹਾਰਾਜ ਬਖਸ਼ਦੇ ਹਨ। ਗੋਬਿੰਦ ਦੇ ਗੁਣਾਂ ਨੂੰ ਗਾਉਣਾ ਕਰੋ ਹੇ ਮੇਰੇ ਭਰਾਵੋ।
ਮਿਲ ਸਾਧੂ ਹਰ ਨਾਮ ਧਿਆਈ।
ਸਾਧ ਸੰਗਤ ਨਾਲ ਮਿਲ ਕੇ ਅਕਾਲ ਪੁਰਖ ਦੇ ਨਾਮ ਨੂੰ ਧਿਆਇਆ ਕਰੋ।
ਰਹਾਉ ਦੁਲਭ ਦੇਹ ਹੋਈ ਪਰਵਾਨ।
ਇਹ ਕਠਨ ਲੱਭਣ ਵਾਲੀ ਦੇ ਉਹਨਾਂ ਦੀ ਰਹਾਉ ਵਿਸਰਾਮ ਦੇ ਕੇ ਕਹਿੰਦੇ ਪ੍ਰਵਾਨ ਨੀਕ ਹੋਈ, ਸਫਲੀ ਹੋਈ ਹੈ।
ਸਤਿਗੁਰ ਤੇ ਪਾਇਆ ਨਾਮ ਨੀਸਾਨ।
ਜਿਨ੍ਹਾਂ ਨੂੰ ਸਤਿਗੁਰਾਂ ਦੇ ਪਾਸੋਂ ਨਾਮ ਦਾ ਨਿਸ਼ਾਨਾ ਪਾ ਲਿਆ, ਕਹੋ ਕਬੀਰ ਜੀ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ। ਲੱਖ ਅਰਥ ਰੂਪ ਦੀ ਸੁਖਿਆਤਤਾ ਵਾਲਾ ਜਿਹੜਾ ਨਾਮ ਲਖਣ ਬਿਰਤੀ ਦੁਆਰਾ ਪਾ ਲਿਆ ਸੱਚਾ ਨਿਸ਼ਾਨਾ। ਇਹ ਨਾਮ ਨਿਸ਼ਾਨ ਜਿਸ ਪ੍ਰਕਾਰ ਸਾਸੀ ਧੌਂਸਾ ਹੁੰਦਾ ਹੈ, ਐ ਸਗਲ ਭਗਤ ਜਾਚੇ ਨਿਸ਼ਾਨ। ਜਿਸ ਪਰਮੇਸ਼ਰ ਦੇ ਨਿਸ਼ਾਨ ਧੌਂਸਿਆਂ ਦੀ ਨਿਆਈ ਨਾਮ ਉਚਾਰਨ ਵਾਲੇ ਭਗਤ ਨਿਸ਼ਾਨ ਸਾਹਿਬ ਜਿਵੇਂ ਝੰਡਾ ਹੈ, ਇਸ ਪ੍ਰਕਾਰ ਗੁਰਾਂ ਤੋਂ ਨਾਮ ਦਾ ਇਹ ਨਿਸ਼ਾਨੀ ਪਾ ਲਈ ਹੈ ਪਰਲੋਕ ਵਾਸਤੇ। ਜਿਨ ਦਾਗੇ ਹੋ ਸੋ ਰਣ ਦੂਜੂ ਜੇ ਬਿਨ ਦਾਗੇ ਭਗ ਜਾਈ, ਸਾਧੂ ਹੋ ਸੋ ਭਗਤ ਖਜ਼ਾਨੇ ਹਰ ਲੈ ਖਜ਼ਾਨੇ ਪਾਈ। ਜਿਵੇਂ ਜਨਰਲ ਕਰਨਲ ਜਿਹੜੇ ਹੁੰਦੇ ਆ, ਉਹਨਾਂ ਦੇ ਮੋਢਿਆਂ ਤੇ ਚਿੰਨ੍ਹ ਲੱਗੇ ਹੁੰਦੇ ਆ ਕਿ ਕਰਨਲ ਦਾ ਹੈ, ਜਨਰਲ ਦਾ ਹੈ। ਇਸੇ ਪ੍ਰਕਾਰ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਨਾਮ ਦੀ ਮੋਹਰ ਛਾਪ ਲੱਗੀ ਹੋਈ ਹੈ, ਉਹ ਜੀਵਨ ਤੋਂ ਬ੍ਰਹਮ ਗਿਆਨੀ ਵਿਦੇਹ ਮੁਕਤ ਹਨਗੇ। ਇਸ ਪ੍ਰਕਾਰ ਨਾਮ ਦੀ ਨਿਸ਼ਾਨੀ ਜਿਨ੍ਹਾਂ ਨੂੰ ਪਾ ਲਿਆ ਹੈ, ਸਤਿਗੁਰਾਂ ਤੋਂ ਇਹ ਨਾਮ ਦੀ ਨਿਸ਼ਾਨੀ ਨੂੰ ਪਾਇਆ, ਧੰਨੋ ਪੁਰਖਾਂ ਨੇ ਲੇਖ ਨੂੰ ਲਿਖ ਲਿਆ ਹਿਰਦੇ 'ਚ। ਨਾਮ ਕਰਕੇ ਨਿਸ਼ਾਨ ਪਰਮੇਸ਼ਰ ਦੀ ਪ੍ਰਗਟਤਾ ਨੂੰ ਪਾ ਲਿਆ ਹੈ ਉਹਨਾਂ ਨੇ।
ਹਰ ਸਿਮਰਤ ਪੂਰਨ ਪਦ ਪਾਇਆ।
ਜਿਨ੍ਹਾਂ ਜਿਨ੍ਹਾਂ ਹਰੀ ਦਾ Simran ਕੀਤਾ, ਉਹਨੂੰ ਪੂਰਨ ਪਦਵੀ ਕੇਵਲ ਮੋਖ ਨੂੰ ਪਾ ਲਿਆ ਹੈ।
ਸਾਧ ਸੰਗ ਭੈ ਭਰਮ ਮਿਟਾਇਆ।
ਸਾਧ ਸੰਗਤ ਚ ਮਿਲ ਕੇ ਸੱਤ ਪ੍ਰਕਾਰ ਦਾ ਭੈ, ਪੰਜ ਪ੍ਰਕਾਰ ਦਾ ਭਰਮ ਮੇਟ ਲਿਆ ਹੈ।
ਜਤ ਕਤ ਦੇਖੋ ਤਤ ਰਹਿਆ ਸਮਾਏ।
ਜਿੱਥੇ ਵੀ ਅਸੀਂ ਵੇਖਦੇ ਹਾਂ ਉੱਥੇ ਪਰਮੇਸ਼ਰ ਹੀ ਵਿਆਪਕ ਹੋ ਰਿਹਾ ਹੈ।
ਨਾਨਕ ਦਾਸ ਹਰ ਕੀ ਸਰਣਾਏ।
ਸਤਿਗੁਰੂ ਜੀ ਕਹਿੰਦੇ ਦਾਸੋ ਭਾਵ ਧਾਰ ਕੇ ਉਹ ਪਿਆਰੇ ਹਰੀ ਦੀ ਸ਼ਰਨ ਜਿਹੜੇ ਪਏ ਹੈ, ਉਹ ਜਿੱਥੇ ਕਿੱਥੇ ਵੇਖਦੇ ਲੋਕ ਪਰਲੋਕ 'ਚ ਪਰਮੇਸ਼ਰ ਹੀ ਸਮਾ ਰਿਹਾ
ਗਉੜੀ ਮਹੱਲਾ ਪੰਜਵਾ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ।
ਸਤਿਗੁਰੂ ਸਾਹਿਬ ਜੀ ਦੇ ਦੀਦਾਰਾਂ ਤੋਂ ਬਲਿਹਾਰ ਕੁਰਬਾਨ ਜਾਈਏ, ਗਰੀਬ ਨਵਾਜ ਦੇ ਐਸੇ ਪਵਿੱਤਰ ਦਰਸ਼ਨ ਹਨ।
ਜਪ ਜਪ ਜੀਵਾ ਸਤਿਗੁਰ ਨਾਉ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਦੇ ਜਾਪ ਨੂੰ ਜਪ ਜਪ ਕੇ ਜਿਉਣਾ ਕਰੀਏ।
ਪਾਰ ਬ੍ਰਹਮ ਪੂਰਨ ਗੁਰਦੇਵ।
ਪਾਰਬ੍ਰਹਮ ਪਰਮੇਸ਼ਰ ਦਾ ਰੂਪ ਪੂਰਨ ਸਤਿਗੁਰੂ ਨਾਨਕ ਦੇਵ ਜੀ ਹਨ।
ਕਰ ਕਿਰਪਾ ਲਾਗੋ ਤੇਰੀ ਸੇਵ।
ਮਹਾਰਾਜ ਮੇਰੇ ਤੇ ਕਿਰਪਾ ਕਰੋ, ਆਪ ਦੀ ਸੇਵਾ ਵਿੱਚ ਅਸੀਂ ਲੱਗਣਾ ਕਰੀਏ।
ਰਹਾਉ। ਚਰਨ ਕਮਲ ਹਿਰਦੈ ਉਰ ਧਾਰੀ।
ਆਪ ਦੇ ਚਰਨ ਕਵਲਵਤ ਜੋ ਪ੍ਰਕਾਸ਼ਮੈ ਹੈ, ਉਹ ਹਿਰਦੇ ਦੇ ਔਰ ਅੰਦਰ ਧਾਰਨਾ ਕਰੀਏ, ਵਸਾਈਏ।
ਮਨ ਤਨ ਧਨ ਗੁਰ ਪ੍ਰਾਨ ਆਧਾਰੀ।
ਸਾਡੇ ਮਨ ਦੇ ਅੰਦਰ ਵੀ, ਤਨ ਦੇ ਅੰਦਰ ਵੀ, ਧਨ ਵੀ ਸਾਡਾ ਹੈ ਗੁਰੂ ਆਪ ਹੀ, ਪ੍ਰਾਣਾਂ ਦਾ ਆਸਰਾ ਰੂਪ ਵੀ ਆਪ ਹੀ ਹੋ। ਸਾਡੇ ਮਨ ਦੇ ਅੰਦਰ ਵੀ ਆਪ ਦਾ ਨਿਵਾਸ ਹੈ, ਤਨ ਦੇ ਅੰਦਰ ਵੀ, ਦੌਲਤ ਵੀ ਸਾਡੀ ਤੁਸੀਂ ਹੋ, ਸਾਡੇ ਪ੍ਰਾਣਾਂ ਦਾ ਆਸ ਰੂਪ ਆਪ ਹੋ।
ਸਫਲ ਜਨਮ ਹੋਵੈ ਪਰਵਾਣ।
ਮਨ ਤਨ ਧਨ ਆਪ ਨੂੰ ਅਰਪੀਏ ਸਤਿਗੁਰੂ, ਆਪ ਸਾਡੇ ਪ੍ਰਾਣਾਂ ਦਾ ਆਧਾਰ ਰੂਪ ਹੋ, ਚੇਤਨ ਸਰੂਪ ਹੋਣੇ ਤੇ
ਸਫਲ ਜਨਮ ਹੋਵੈ ਪਰਵਾਣ।
ਉਹਨਾਂ ਦਾ ਸਫਲਾ ਜਨਮ ਹੁੰਦਾ ਤੇ ਪ੍ਰਮਾਣਿਕ ਪਰਲੋਕ ਵਿੱਚ ਵੀ ਹੁੰਦੇ ਹਨ,
ਗੁਰ ਪਾਰ ਬ੍ਰਹਮ ਨਿਕਟ ਕਰ ਜਾਣ।
ਜਿਨ੍ਹਾਂ ਨੇ ਗੁਰੂ ਅਕਾਲ ਪੁਰਖ ਨੂੰ ਨੇੜੇ ਕਰਕੇ ਜਾਣਨਾ ਕੀਤਾ ਹੈ।
ਸੰਤ ਧੂੜ ਪਾਈਐ ਵੱਡ ਭਾਗੀ।
ਉਹਨਾਂ ਦਾ ਨਾਮ ਸੰਤ ਹੈ, ਧੂੜੀ ਵੱਡਿਆਂ ਭਾਗਾਂ ਕਰਕੇ ਪਾਈ ਦੀ ਹੈ।
ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ।
ਸਤਿਗੁਰੂ ਜੀ ਕਹਿੰਦੇ ਗੁਰਾਂ ਨਾਲ ਮਿਲਣੇ ਕਰਕੇ ਇਸ ਪ੍ਰਕਾਰ ਪਰਮੇਸ਼ਰ ਨਾਲ ਉਹਨਾਂ ਦੀ ਲਿਵ ਜੁੜ ਗਈ ਹੈ, ਇੱਕ ਰੂਪ ਹੋ ਗਏ ਹਨ।